ਦੇ ਵਿੱਚ ਬੜੀ ਹੀ ਸ਼ਰਧਾ ਤੇ ਪਿਆਰ ਦੇ ਨਾਲ ਮਨਾਇਆ ਜਾਂਦਾ ਵਾ। ਉਸ ਉਪਲਕਸ਼ ਦੇ ਵਿੱਚ ਅੱਜ ਸਮੁੱਚੇ ਸਮਾਜ ਵੱਲੋਂ ਸਤਿਗੁਰੂ ਕਬੀਰ ਟਾਈਗਰ ਫੋਰਸ, ਸਮਾਜਿਕ ਇਨਸਾਫ ਕੌਂਸਲ ਤੇ ਹੋਰ ਸਮੂਹ ਜਥੇਬੰਦੀਆਂ ਵੱਲੋਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਨਸ਼ੇ ਭਜਾਓ, ਪੰਜਾਬ ਬਚਾਓ, ਦੇਸ਼ ਬਚਾਓ। ਕਿਉਂਕਿ ਜਿੱਦਾਂ ਹੈਲੋ ਜਿੱਦਾਂ ਕਿ ਅਸੀਂ ਸਾਰੇ ਭਲੀ ਭਾਂਤੀ ਜਾਣਦੇ ਹਾਂ ਕਿ ਪੰਜਾਬ ਜਿੱਥੇ ਪੰਜ ਦਰਿਆਵਾਂ ਦੇ ਲਈ ਜਾਣਿਆ ਜਾਂਦਾ ਸੀ, ਅੱਜ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਵਾ। ਉਹ ਨਸ਼ੇ ਅੱਜ ਸਾਡੇ ਘਰ ਘਰ ਦੇ ਵਿੱਚ ਦਸਤਕ ਦੇਣ ਲੱਗ ਪਏ ਆ। ਨਸ਼ਿਆਂ ਦੇ ਕਰਕੇ ਅੱਜ ਸਾਡਾ ਯੂਥ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਦਿਨ ਬ ਦਿਨ ਉਸ ਦਲਦਲ ਦੇ ਵਿੱਚ ਧੱਕੀ ਜਾ ਰਹੀ ਆ। ਜੇ ਅਸੀਂ ਸਰਕਾਰਾਂ ਦੀ ਗੱਲ ਕਰ ਲਈਏ ਤੇ ਸਰਕਾਰਾਂ ਪੂਰੀ ਤਰ੍ਹਾਂ ਇਹਨੂੰ ਰੋਕਣ ਦੇ ਵਿੱਚ ਨਾਕਾਮਯਾਬ ਰਹੀਆਂ ਵਾ। ਸੋ ਸਾਡੀ ਨੈਤਿਕ ਤੌਰ ਤੇ ਤੇ ਸਮਾਜਿਕ ਤੌਰ ਤੇ ਜ਼ਿੰਮੇਵਾਰੀ ਬਣਦੀ ਆ ਕਿ ਇਸ ਮੁਹਿੰਮ ਨੂੰ ਅੱਗੇ ਪਹੁੰਚਾਈਏ, ਤਾਂ ਜੋ ਇਹ ਸਰਕਾਰਾਂ ਜੋ ਸੁਣ ਨਹੀਂ ਰਹੀਆਂ, ਆਮ ਆਮ ਜਨਤਾ ਦੀ ਆਵਾਜ਼ ਇਹਦੇ ਕੰਨਾਂ ਤੱਕ ਪੈ ਸਕੇ। ਕਿਉਂਕਿ ਜਿਹੜਾ ਇਹ ਚਿੱਟੇ ਦਾ ਕੋਹੜ ਆ, ਇਹ ਨਸ਼ੇ ਦਾ ਕੋਹੜ ਆ, ਇਹ ਅੱਜ ਸਾਡੇ ਯੂਥ ਨੂੰ ਖਾ ਰਿਹਾ ਵਾ, ਸਾਡੇ ਬੱਚਿਆਂ ਨੂੰ ਖਾ ਰਿਹਾ ਵਾ, ਜਿਹਦੇ ਕਰਕੇ ਅੱਜ ਤੁਸੀਂ ਦੇਖ ਸਕਦੇ ਆ ਕਿ ਬਿਲਕੁਲ ਸਾਡੇ ਨਜ਼ਦੀਕ ਭਾਰਗਵ ਨਗਰ ਆ। ਆਏ ਦਿਨ ਇੱਥੇ ਨਸ਼ੇ ਦੇ ਕਰਕੇ ਕੋਈ ਨਾ ਕੋਈ ਜਿਹੜਾ ਨੌਜਵਾਨ ਆ ਆਪਣੀ ਜ਼ਿੰਦਗੀ ਸਮਾਪਤ ਕਰ ਰਿਹਾ ਵਾ, ਆਪਣੀ ਜ਼ਿੰਦਗੀ ਨੂੰ ਖਤਮ ਕਰ ਰਿਹਾ ਵਾ, ਜਿਹਦੇ ਕਰਕੇ ਉਹਦਾ ਪਰਿਵਾਰ, ਉਹਦੇ ਬੱਚੇ, ਉਹਦਾ ਉਹਦੇ ਮਾਂ ਪਿਓ ਸਾਰੇ ਦੇ ਸਾਰੇ ਉਹਦੇ ਜਾਣ ਕਰਕੇ ਉਹਦਾ ਜਿਹੜਾ ਪਰਿਵਾਰ ਆ ਪੂਰੀ ਤਰ੍ਹਾਂ ਖਤਮ ਹੋ ਜਾਂਦਾ ਵਾ। ਕਿਸੇ ਨੇ ਵੀ ਉਹਨਾਂ ਦੀਆਂ ਜਿਹੜੀਆਂ ਚੀਕਾਂ ਪੁਕਾਰਾਂ ਵੱਲ ਧਿਆਨ ਨਹੀਂ ਦਿੱਤਾ। ਸੋ ਇਸ ਕਰਕੇ ਅੱਜ ਦਾ ਇਹ ਇਕੱਠ, ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਇੱਥੇ ਇਕੱਠੇ ਹੋਏ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇਸ ਚੇਤਨਾ ਮਾਰਚ ਦੇ ਵਿੱਚ ਨਸ਼ਾ ਭਜਾਓ ਤੇ ਦੇਸ਼ ਬਚਾਓ, ਪੰਜਾਬ ਬਚਾਓ ਦੀ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਹੁਣ ਇੱਥੇ ਆਏ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਆਪਦੇ ਦੋ ਮਿੰਟ ਦੇ ਜਿਹੜੇ ਵਿਚਾਰ ਆ ਉਹ ਸਾਂਝੇ ਕਰਨ। ਉਹ ਮੈਂ ਸਭ ਤੋਂ ਪਹਿਲਾਂ।